ਠੀਕ। ਤੇ ਆਪਣਾ ਪਿੰਡ ਦਾ ਕਬਰਸਤਾਨ ਕਿੱਥੇ, ਕਿਹੜੇ ਪਾਸੇ ਆ ਜੀ?
ਉਹ ਹਰਿਆਣੇ ਦੇ ਤੇ ਮ- ਇਹ ਮਗਰਬ ਸਾਈਡ ਸੀ ਬਸੀ ਤੋਂ, ਤੇ ਹਰਿਆਣੇ ਦੇ ਸੈਂਟਰ 'ਚ ਸੀ, ਜਿੱਥੇ ਬਾਬਾ ਸਾਹਿਬ ਦੀ ਸਾਡੇ ਨਾਲ ਮਜ਼ਾਰ ਹੈ।
ਹੂੰ। ਕਿਹੜੇ ਬਾਬਾ ਸਾਹਿਬ ਦੇ?
ਬਾਬਾ ਕਾਲੇ ਖਾਨ ਗਾਜ਼ੀ ਦਾ।
ਉਹਨਾਂ ਦਾ ਮ- ਉੱਥੇ ਮਜ਼ਾਰ ਵੀ ਉੱਥੇ?
ਮਜ਼ਾਰ ਉੱਥੇ ਐ ਸੱਚ ਹੈ।
ਜੀ ਜੀ। ਤੇ ਉਸ ਕਬਰਸਤਾਨ ਵਿੱਚ ਆਪਣੀ ਫੈਮਿਲੀ ਦੇ ਤੁਹਾਡੇ ਕਰੀਬੀ ਰਿਸ਼ਤੇਦਾਰ ਕਿਹੜੇ ਕਿਹੜੇ ਉੱਥੇ ਦਫਨ ਹੈ?
ਮੇਰੇ ਵਾਲਿਦ ਸਾਹਿਬ, ਮੇਰੇ ਚਾਚੇ, ਮੇਰੇ ਅਹ, ਤਾਇਆ ਇੱਕ, ਦੋ ਤਾਏ।
ਵਾਲਿਦ ਸਾਹਿਬ। ਕੀ ਨਾਮ ਉਹਨਾਂ ਦੇ ਜਿਹੜੇ ਉੱਥੇ?
ਅਮੀਰ ਖਾਨ ਤੇ ਵਜ਼ੀਰ ਖਾਨ।
ਅੱਛਾ। ਹੂੰ ਹੂੰ। ਅੱਛਾ, ਇਹਦਾ ਮਤਲਬ ਹੈ ਤੁਹਾਡੇ ਵਾਲਿਦ ਸਾਹਿਬ ਦੀ ਕਬਰ, ਚਾਚਿਆਂ ਦੀ, ਤਾਏ ਦੀ, ਉਹ ਸਾਰੇ ਕਰੀਬੀ ਰਿਸ਼ਤੇਦਾਰਾਂ ਦੀ ਉਸ ਕਬਰਸਤਾਨ ਵਿੱਚ?
ਉੱਥੇ ਉਸ ਕਬਰਸਤਾਨ 'ਚ।
ਉੱਥੇ ਉਹ ਅ, ਮਤਲਬ ਅ, ਦਫਨ।
ਆਸ ਹੈ ਕਿ ਉੱਨੀ ਸੌ ਸੰਤਾਲੀ ਵੇਲੇ Bassi Kale Khan ਅਤੇ ਇਸ ਦੇ ਆਸ-ਪਾਸ ਤੋਂ ਹਿਜਰਤ ਕਰਨ ਵਾਲੇ ਹਿਜਰਤਕਾਰੀਆਂ ਨੂੰ ਆਪਣੇ ਇਹ ਅਕੀਦੇ ਅਤੇ ਬਜ਼ੁਰਗਾਂ ਦੇ ਸਥਾਨ ਦੇਖ ਕੇ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਹੋਣਗੀਆਂ ਅਤੇ ਮਨ ਨੂੰ ਸਕੂਨ ਵੀ ਮਿਲਿਆ ਹੋਵੇਗਾ।
ਮਿਲਦੇ ਹਾਂ ਕਿਸੇ ਹੋਰ ਹਿਜਰਤ ਭਰੀ ਕਹਾਣੀ ਨਾਲ ਜਾਂ ਕਿਸੇ ਇਤਿਹਾਸਿਕ ਧਾਰਮਿਕ ਸਥਾਨ ਦੀ ਯਾਤਰਾ ਦੇ ਨਾਲ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।